ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਚੱਲ ਰਹੀ ਵਪਾਰਕ ਜੰਗ ਨੇ ਦੋਵਾਂ ਦੇਸ਼ਾਂ ਦੀਆਂ ਅਰਥ ਵਿਵਸਥਾਵਾਂ ਤੇ ਸਨਅਤ ਤੇ ਡੂੰਘਾ ਅਸਰ ਪਾਇਆ। ਇਸ ਦਾ ਇੱਕ ਵੱਡਾ ਪ੍ਰਭਾਵ ਅਮਰੀਕੀ ਸ਼ਰਾਬ ਦੀ ਵਿਕਰੀ ਤੇ ਵੀ ਦੇਖਣ ਨੂੰ ਮਿਲਿਆ, ਜੋ ਕੈਨੇਡਾ ਦੇ ਵਿੱਚ ਲਗਭਗ ਠੱਪ ਹੋ ਗਈ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੇ ਲਗਾਏ ਟੈਰਿਫ, ਸਖਤ ਆਰਥਿਕ ਨੀਤੀਆਂ ਅਤੇ ਕੈਨੇਡਾ ਨੂੰ ਅਮਰੀਕਾ ਦਾ ਸੂਬਾ ਬਣਾਉਣ ਦੀਆਂ ਧਮਕੀਆਂ ਦੇਣ ਤੋਂ ਬਾਅਦ ਕੈਨੇਡਾ ਦੇ ਲੋਕਾਂ ਨੇ ਆਪਣੇ ਦੇਸ਼ ਪ੍ਰਤੀ ਵਫਾਦਾਰੀ ਦਿਖਾਉਂਦੇ ਹੋਏ ਕੈਨੇਡੀਅਨ ਚੀਜ਼ਾਂ ਨੂੰ ਖਰੀਦਣ ਦੇ ਵਿੱਚ ਦਿਲਚਸਪੀ ਦਿਖਾਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Spirits Canada and the Distilled Spirits Council of the United States ਦੀਆਂ ਰਿਪੋਰਟਾਂ ਦੇ ਮੁਤਾਬਿਕ ਮਾਰਚ ਤੋਂ ਅਪ੍ਰੈਲ ਦੇ ਵਿਚਕਾਰ ਅਮਰੀਕੀ ਸ਼ਰਾਬ ਦੀ ਵਿਕਰੀ ਦੇ ਵਿੱਚ 66% ਦੀ ਭਾਰੀ ਗਿਰਾਵਟ ਦੇਖੀ ਗਈ ਹੈ। ਇਸ ਦੇ ਨਾਲ ਹੀ ਕੈਨੇਡਾ ਦੇ ਵਿੱਚ ਕੁੱਲ ਸ਼ਰਾਬ ਦੀ ਵਿਕਰੀ ਦੇ ਵਿੱਚ ਵੀ 12.8% ਦੀ ਕਮੀ ਦਰਜ ਕੀਤੀ ਗਈ ਹੈ। ਇਹ ਸਭ ਕੁਝ ਸ਼ੁਰੂ ਹੋਇਆ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ 1 ਫਰਵਰੀ 2025 ਨੂੰ ਕੈਨੇਡਾ ਤੇ ਮੈਕਸੀਕੋ ਤੋਂ ਇੰਪੋਰਟ ਕੀਤੇ ਜਾਣ ਵਾਲੇ ਸਮਾਨ ਤੇ 25% ਦੇ ਟੈਰਿਫ ਲਗਾਉਣ ਦਾ ਐਲਾਨ ਕੀਤਾ। ਇਸ ਦੇ ਜਵਾਬ ਦੇ ਵਿੱਚ ਕੈਨੇਡਾ ਨੇ ਵੀ ਅਮਰੀਕੀ ਸਮਾਨ ਤੇ 25% ਦੇ ਜਵਾਬ ਦੇ ਵਿੱਚ ਟੈਰਿਫ ਲਗਾਏ, ਜਿਸ ਦੇ ਵਿੱਚ ਸ਼ਰਾਬ, ਬੀਅਰ, ਵਾਈਨ ਵਰਗੀਆਂ ਪੀਣ ਵਾਲੇ ਪਦਾਰਥ ਸ਼ਾਮਲ ਸਨ। ਕਈ ਕੈਨੇਡੀਅਨ ਸੂਬੇ ਜਿਵੇਂ ਕਿ ਓਂਟਾਰੀਓ, ਬ੍ਰਿਟਿਸ਼ ਕੋਲੰਬੀਆ, ਨੋਵਾ ਸਕੋਸ਼ੀਆ ਅਤੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਨੇ ਅਮਰੀਕੀ ਸ਼ਰਾਬ ਨੂੰ ਸਰਕਾਰੀ ਸ਼ਰਾਬ ਸਟੋਰਾਂ ਦੀਆਂ ਸ਼ੈਲਫਾਂ ਤੋਂ ਹਟਾਉਣ ਦਾ ਫੈਸਲਾ ਲਿਆ। ਓਂਟਾਰੀਓ ਅਮਰੀਕੀ ਸ਼ਰਾਬ ਦਾ ਸਭ ਤੋਂ ਵੱਡਾ ਖਰੀਦਦਾਰ ਹੈ। ਇੱਥੇ ਇਸ ਨੀਤੀ ਨੂੰ ਸਭ ਤੋਂ ਵੱਧ ਸਖਤੀ ਦੇ ਨਾਲ ਲਾਗੂ ਕੀਤਾ ਜਾਂਦਾ ਹੈ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਹਰ ਸਾਲ Liquor Control Board of Ontario ਅਮਰੀਕੀ ਵਾਈਨ, ਬੀਅਰ ਅਤੇ ਹੋਰ ਸ਼ਰਾਬ ਦੇ ਨਾਲ ਜੁੜੀਆਂ ਕਿਸਮਾਂ ਦੀ ਲਗਭਗ 1 ਅਰਬ ਡਾਲਰ ਦੀ ਵਿਕਰੀ ਕਰਦਾ ਹੈ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਇਸ ਫੈਸਲੇ ਨੇ ਅਮਰੀਕੀ ਸ਼ਰਾਬ ਸਨਅਤ ਨੂੰ ਵੱਡਾ ਝਟਕਾ ਦਿੱਤਾ ਹੈ, ਖਾਸ ਤੌਰ ਤੇ ਕੈਂਟਕੀ ਵਰਗੇ ਸੂਬਿਆਂ ਨੂੰ, ਜਿੱਥੇ ਬਰਬਨ ਸ਼ਰਾਬ ਦਾ ਉਤਪਾਦਨ 9 ਅਰਬ ਡਾਲਰ ਦਾ ਹੈ ਅਤੇ 23,000 ਤੋਂ ਜ਼ਿਆਦਾ ਨੌਕਰੀਆਂ ਇੱਥੇ ਪੈਦਾ ਹੁੰਦੀਆਂ ਨੇ। ਸਪਿਰਿਟਸ ਕੈਨੇਡਾ ਦੀ ਰਿਪੋਰਟ ਦੇ ਮੁਤਾਬਿਕ 5 ਮਾਰਚ ਤੋਂ 30 ਅਪ੍ਰੈਲ 2025 ਦੇ ਵਿਚਕਾਰ ਅਮਰੀਕੀ ਸ਼ਰਾਬ ਦੀ ਵਿਕਰੀ ਦੇ ਵਿੱਚ 66.3% ਦੀ ਗਿਰਾਵਟ ਦੇਖੀ ਗਈ ਹੈ, ਜਦਕਿ ਓਂਟਾਰੀਓ ਦੇ ਵਿੱਚ ਇਹ ਗਿਰਾਵਟ 80% ਤੋਂ ਜ਼ਿਆਦਾ ਪਹੁੰਚ ਗਈ ਹੈ। ਕੈਨੇਡੀਅਨ ਅਤੇ ਹੋਰ ਇੰਪੋਰਟਡ ਸ਼ਰਾਬ ਦੀ ਵਿਕਰੀ ਵੀ ਘਟੀ ਹੈ, ਜਿਸ ਦੇ ਨਾਲ ਕੁੱਲ ਸ਼ਰਾਬ ਦੀ ਵਿਕਰੀ ਦੇ ਵਿੱਚ 12.8% ਦੀ ਕਮੀ ਦਰਜ ਕੀਤੀ ਗਈ। ਕੈਨੇਡੀਅਨ ਸ਼ਰਾਬ ਦੀ ਵਿਕਰੀ 6.3% ਅਤੇ ਹੋਰ ਇੰਪੋਰਟਡ ਸ਼ਰਾਬ ਦੀ ਵਿਕਰੀ ਵੀ 8.2% ਘਟੀ ਹੈ। ਇਸ ਦੇ ਨਾਲ ਹੀ ਅਮਰੀਕੀ ਵਾਈਨ ਦੀ ਵਿਕਰੀ ਵੀ ਪ੍ਰਭਾਵਿਤ ਹੋਈ ਹੈ। ਸਾਲ 2024 ਦੀ ਸ਼ੁਰੂਆਤ ਦੇ ਵਿੱਚ ਅਮਰੀਕੀ ਵਾਈਨ ਓਂਟਾਰੀਓ ਦੇ LCBO ਸਟੋਰਾਂ ਦੇ ਵਿੱਚ ਵਿਕਣ ਵਾਲੀਆਂ 20% ਬੋਤਲਾਂ ਦਾ ਹਿੱਸਾ ਸੀ, ਪਰ 2025 ਦੇ ਵਿੱਚ ਇਹ ਘਟ ਕੇ 15% ਤੱਕ ਆ ਗਿਆ, ਜਿਸ ਨਾਲ ਅਮਰੀਕਾ ਨੇ ਕੈਨੇਡਾ ਦੇ ਵਿੱਚ ਇੰਪੋਰਟਡ ਵਾਈਨ ਦੇ ਸਭ ਤੋਂ ਵੱਡੇ ਸਪਲਾਇਰ ਹੋਣ ਦਾ ਟੈਗ ਖੋ ਲਿਆ।
ਇਹ ਵਪਾਰਕ ਜੰਗ ਦੀ ਸ਼ੁਰੂਆਤ ਅਮਰੀਕੀ ਟੈਰਿਫਾਂ ਦੇ ਨਾਲ ਹੋਈ, ਜਿਸ ਨੂੰ ਟਰੰਪ ਨੇ ਸਟੀਲ, ਐਲੂਮੀਨੀਅਮ ਤੇ ਹੋਰ ਕੈਨੇਡੀਅਨ ਸਮਾਨ ਤੇ ਲਗਾਇਆ। ਕੈਨੇਡਾ ਦੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਜਵਾਬੀ ਕਾਰਵਾਈ ਦੇ ਵਿੱਚ 155 ਅਰਬ ਡਾਲਰ ਦੇ ਅਮਰੀਕੀ ਸਮਾਨ ਤੇ 25% ਟੈਰਿਫ ਲਗਾਇਆ, ਜਿਸ ਦੇ ਵਿੱਚ ਸ਼ਰਾਬ ਵੀ ਸ਼ਾਮਿਲ ਸੀ। ਕਈ ਸੂਬਿਆਂ ਨੇ ਅਮਰੀਕੀ ਸ਼ਰਾਬ ਨੂੰ ਸਰਕਾਰੀ ਸਟੋਰਾਂ ਤੋਂ ਹਟਾਉਣ ਦਾ ਫੈਸਲਾ ਕੀਤਾ, ਜਿਸ ਨੂੰ ਜੈਕ ਡੈਨੀਅਲਸ ਦੇ ਨਿਰਮਾਤਾ ਬਰਾਊਨ ਫੋਰਮੈਨ ਦੇ CEO ਲਾਂਸਨ ਵਾਈਟਨਿੰਗ ਨੇ ਟੈਰਿਫ ਤੋਂ ਵੀ ਜ਼ਿਆਦਾ ਖਰਾਬ ਕਰਾਰ ਦਿੱਤਾ। ਉਹਨਾਂ ਕਿਹਾ ਕਿ ਇਹ ਸਾਡੀ ਵਿਕਰੀ ਨੂੰ ਪੂਰੀ ਤਰ੍ਹਾਂ ਖਤਮ ਕਰ ਰਿਹਾ ਹੈ ਅਤੇ ਸਾਡੇ ਉਤਪਾਦਾਂ ਨੂੰ ਸ਼ੈਲਫਾਂ ਤੋਂ ਪੂਰੀ ਤਰ੍ਹਾਂ ਹਟਾ ਰਿਹਾ ਹੈ। ਕੈਨੇਡੀਅਨ ਸੂਬਿਆਂ ਦੀਆਂ ਸਰਕਾਰਾਂ ਅਤੇ ਕੰਜ਼ਿਊਮਰਸ ਦੇ ਵਿੱਚ ਬਾਈ ਕੈਨੇਡੀਅਨ ਦੀ ਭਾਵਨਾ ਜ਼ਿਆਦਾ ਮਜ਼ਬੂਤ ਹੋਈ ਹੈ। ਇੱਕ ਸਰਵੇਖਣ ਦੇ ਮੁਤਾਬਿਕ 72% ਕੈਨੇਡੀਅਨ ਅਮਰੀਕੀ ਸਮਾਨ ਦੀ ਖਰੀਦਦਾਰੀ ਤੋਂ ਪਰਹੇਜ਼ ਕਰ ਰਹੇ ਨੇ ਅਤੇ 77% ਦਾ ਅਮਰੀਕਾ ਬਾਰੇ ਨਕਾਰਾਤਮਕ ਨਜ਼ਰੀਆ ਹੈ। ਇਸ ਨੇ ਅਮਰੀਕੀ ਸ਼ਰਾਬ ਦੀ ਮੰਗ ਨੂੰ ਹੋਰ ਵੀ ਘਟਾ ਦਿੱਤਾ। ਅਮਰੀਕੀ ਸ਼ਰਾਬ ਸਨਅਤ, ਖਾਸ ਕਰਕੇ ਕੈਂਟਕੀ ਦੀ ਬਰਬਨ ਸਨਅਤ, ਇਸ ਵਪਾਰਕ ਜੰਗ ਦੇ ਕਾਰਨ ਭਾਰੀ ਨੁਕਸਾਨ ਨੂੰ ਝੱਲ ਰਹੀ ਹੈ। ਕੈਨੇਡਾ ਨੂੰ ਜਾਣ ਵਾਲੇ ਅਰਬਾਂ ਡਾਲਰਾਂ ਦੇ ਸ਼ਿਪਮੈਂਟ ਰੱਦ ਹੋ ਚੁੱਕੇ ਨੇ, ਜਦਕਿ ਬਾਈ ਕੈਨੇਡੀਅਨ ਮੁਹਿੰਮ ਨੇ ਲੋਕਲ ਸ਼ਰਾਬ ਬਣਾਉਣ ਵਾਲੇ ਉਦਯੋਗਾਂ ਨੂੰ ਕੁਝ ਹੱਦ ਤੱਕ ਫਾਇਦਾ ਪਹੁੰਚਾਇਆ। ਬ੍ਰਿਟਿਸ਼ ਕੋਲੰਬੀਆ ਦੀ ਲੀਕਰ ਡਿਸਟ੍ਰੀਬਿਊਸ਼ਨ ਬ੍ਰਾਂਚ ਨੇ ਅਪ੍ਰੈਲ ਅਤੇ ਮਈ ਦੇ ਵਿਚਕਾਰ ਕੈਨੇਡੀਅਨ ਉਤਪਾਦਾਂ ਦੀ ਮੰਗ ਦੇ ਵਿੱਚ ਵਾਧਾ ਦਰਜ ਕੀਤਾ। ਜੇਕਰ ਦੋਵਾਂ ਦੇਸ਼ਾਂ ਦੇ ਵਿਚਕਾਰ ਵਪਾਰਕ ਜੰਗ ਜਾਰੀ ਰਹੀ ਤਾਂ ਨਾ ਸਿਰਫ ਸ਼ਰਾਬ ਸਨਅਤ ਸਗੋਂ ਹੋਰ ਖੇਤਰ ਵੀ ਪ੍ਰਭਾਵਿਤ ਹੋਣਗੇ। ਉੱਥੇ ਦੂਜੇ ਪਾਸੇ ਕੈਨੇਡੀਅਨ ਕੰਜ਼ਿਊਮਰਸ ਅਤੇ ਲੋਕਲ ਪ੍ਰੋਡਿਊਸਰਸ ਲਈ ਵੀ ਇੱਕ ਖਾਸ ਮੌਕਾ ਹੈ ਕੈਨੇਡਾ ਦੀ ਸ਼ਰਾਬ ਸਨਅਤ ਨੂੰ ਹੋਰ ਜ਼ਿਆਦਾ ਵਧਾਵਾ ਦੇਣ ਦਾ। ਪਰ ਇਸ ਦੇ ਲਈ ਕੈਨੇਡਾ ਦੀ ਸਰਕਾਰ ਨੂੰ ਸੂਬਿਆਂ ਦੇ ਵਿਚਕਾਰ ਵਪਾਰ ਨੂੰ ਸੌਖਾ ਬਣਾਉਣ ਦੀ ਜ਼ਰੂਰਤ ਹੈ।